ਗੁਰੂ ਕੇ ਪਿਆਰੇ, ਵਾਹਿਗੁਰੂ ਵਾਹਿਗੁਰੂ ਧਿਆਨ ਦਿਓ। ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਵਾਹਿਗੁਰੂ ਵਾਹਿਗੁਰੂ ਕਿਤਾਬ ਦੀ ਧੁਨੀ ਹੈ ਨਾ, ਧੁਨੀ। ਜਦੋਂ ਵਾਹਿਗੁਰੂ ਕਹਿੰਦੇ ਆ, ਧੁਨੀ ਵਿੱਚ ਹੀ ਜਾਂਦੀ ਹੈ। ਜਦੋਂ ਧੁਨੀ ਵਿੱਚ ਜਾਂਦੀ ਹੈ, ਬ੍ਰਹਮ ਅਗਨ ਪੈਦਾ ਹੁੰਦਾ। ਬਾਰ ਬਾਰ ਸਤਿਨਾਮ ਵਾਹਿਗੁਰੂ ਵਾਹਿਗੁਰੂ ਜਪਦੇ ਆਪ
ਬਾਬਾ ਜੀ, ਅੱਗੇ ਰਸਤਾ ਪਾਓ ਜੀ।
ਆਪ ਦੇ ਗੁਰੂ ਘਰ ਦੇ ਹੈੱਡ ਕੈਸ਼ੀਅਰ ਆਏ, ਡਾਕਟਰ ਹਰਭਜਨ ਸਿੰਘ ਜੀ ਆਏ ਨੇ ਆਇਆ। ਧੰਨਵਾਦ ਹੈ। ਗੁਰੂ ਕੇ ਪਿਆਰੇ, ਗੁਰੂ ਕੇ ਪਿਆਰੇ, ਕਾਰਤਿਕ ਨਾਮ ਗੁਰੂ ਕੇ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਜ਼ਰੂਰ ਯੋਗਦਾਨ ਪਾਉਣਾ। ਕੋਈ ਨਹੀਂ।
ਬਿਨ ਦੂਜਾ ਕੋਈ ਨਾਹੀ। ਜੀ ਜੰਤ ਹੋ ਸਭ ਤੇਰਾ ਖੇਲ, ਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜੋ ਤਉ ਭਾਵੈ ਸੋਈ ਥੀਸੀ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਸਾਈਂ, ਤੂੰ ਕਰਤਾ ਸਚਿਆਰ ਮੈਂ ਕਾ ਸਾਈਂ। ਸਾਈਂ, ਤੂੰ ਕਰਤਾ ਸਚਿਆਰ ਮੈਂ ਕਾ ਸਾਈਂ। ਜੋ ਤਉ ਭਾਵੈ ਸੋਈ ਥੀਸੀ, ਜੋ ਤਉ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਸਾਈਂ, ਤੂੰ ਕਰਤਾ ਸਚਿਆਰ ਮੈਂ ਕਾ ਸਾਈਂ। ਸਾਈਂ, ਤੂੰ ਕਰਤਾ ਸਚਿਆਰ ਮੈਂ ਕਾ ਸਾਈਂ। ਜਿਸਨੂੰ ਤੂੰ ਜਾਣੈ, ਸੋਈ ਜਨ ਜਾਣੈ, ਅਵਰ ਨ ਕੋਇ। ਤੂੰ ਕਰ ਕਰ ਵੇਖੈ, ਜਾਣੈ ਸੋਇ। ਜਨ ਨਾਨਕ ਗੁਰਮੁਖ ਪ੍ਰਗਟ ਹੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਜੋ ਤਉ ਭਾਵੈ ਸੋਈ ਥੀਸੀ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਸਾਈਂ, ਤੂੰ ਕਰਤਾ ਸਚਿਆਰ ਮੈਂ ਕਾ ਸਾਈਂ। ਸਭ ਤੇਰੀ ਸਭਨੀ ਧਿਆਇਆ, ਜਿਸ ਨੂੰ ਕਿਰਪਾ ਕਰੈ, ਤਿਨ ਨਾਮ ਰਤਨ ਪਾਇਆ, ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਲੋ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ, ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਜੀ ਜੰਤ ਸਭ ਤੇਰਾ ਖੇਲ, ਜੋਗ ਮਿਲ ਵਿਛੜਿਆ ਸੰਜੋਗੀ ਮੇਲ। ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤਉ ਭਾਵੈ ਸੋਈ ਥੀਸੀ, ਜੋ ਤਉ ਭਾਵੈ ਸੋਈ ਥੀਸੀ। ਜੋ ਤੂੰ ਦੇ ਸੋਈ ਹਉ ਪਾਈ, ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ।
ਲੋ ਗੁਰੂ ਕੇ ਪਿਆਰਿਓ, 15 ਮਿੰਟ ਦੀ ਛੁੱਟੀ ਬਖਸ਼ੋ। ਹੁਣ ਆਪ ਜੀ ਦੇ ਸਨਮੁਖ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਨਰੇਸ਼ ਸਿੰਘ ਜੀ ਗੁਰਮਤਿ ਦਾ ਵਿਚਾਰਾ ਕਰਨਗੇ। ਬਾਬਾ ਨਰੇਸ਼ ਸਿੰਘ ਜੀ ਨੂੰ ਬੇਨਤੀ ਹੈ, ਸਟੇਜ ਤੇ ਆ ਜਾਣ, ਸੰਗਤਾਂ ਦੇ ਸਨਮੁਖ ਗੁਰਮਤਿ ਦਾ ਵਿਚਾਰਾ ਕਰਨਗੇ। 15 ਮਿੰਟ ਦੀ ਦਾਸਰਿਆਂ ਨੂੰ ਛੁੱਟੀ। 15 ਮਿੰਟ ਤੋਂ ਬਾਅਦ ਫਿਰ ਆਪ ਜੀ ਦੇ ਦਰਸ਼ਨ ਦੀਦਾਰ ਕਰਾਂਗੇ।
ਉਹਨਾਂ ਤੇ ਬੈਠ ਕੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸੋਨੇ ਦੇ ਸਿੰਘਾਸਨ ਤੇ ਬਿਠਾਉਂਦੇ ਸਨ। ਤਾਂ ਜਿਹੜੇ ਉਲਟ ਪੁਲਟ ਕਰਨ ਵਾਲੇ, ਲਿਖਣ ਵਾਲੇ ਲਿਖਾਰੀ, ਉਹ ਸਾਡੇ ਤਾਂ ਨਹੀਂ ਸੀ, ਉਹ ਸਾਰੇ ਲਿਖਾਰੀ ਉਹਨਾਂ ਦੇ ਹੀ ਸੀ। ਉਹਨਾਂ ਨੇ ਆਪਣੀ ਮਰਜ਼ੀ ਨਾਲ ਇਹ ਲਿਖ ਦਿੱਤਾ ਕਿ ਇਹ ਸ਼ੂਦਰ ਹੈ, ਜਾਤੀਆਂ ਪਾਤੀਆਂ ਦੇ ਵਿੱਚ ਵੰਡ ਦਿੱਤਾ, ਪਰ ਗੁਰੂ ਸਾਹਿਬ ਨੇ ਜਾਤਾਂ ਪਾਤਾਂ ਨੂੰ ਖਤਮ ਕਰਕੇ ਏਕੇ ਦਾ ਸੰਦੇਸ਼ ਦਿੱਤਾ ਹੈ, ਸਮਤਾ ਸਮਾਨਤਾ ਭਾਈਚਾਰੇ ਦਾ ਸੰਦੇਸ਼ ਦਿੱਤਾ ਹੈ। ਸਤਿਗੁਰੂ ਨਾਨਕ ਸਾਹਿਬ ਨੇ ਏਕੇ ਦਾ ਸੰਦੇਸ਼ ਦਿੱਤਾ ਹੈ। ਇੱਥੇ 707 ਸਵਾਮੀ ਰਵੀਚੰਦ ਦਾਸ ਮਹਾਰਾਜ ਜੀ ਸਤਸੰਗ ਕਰਦੇ ਸਨ। 15-16 ਸਾਲ ਇਹ ਗੁਰੂ ਘਰ ਦੇ ਵਿੱਚ ਰਹੇ ਔਰ ਉਹਨਾਂ ਨੇ ਗੁਰੂ ਸਾਹਿਬ ਦਾ ਸਤਸੰਗ ਕਰਨਾ, ਹੋਰ ਮਹਾਂਪੁਰਸ਼ਾਂ ਦਾ ਵੀ ਕਰਨਾ, ਪਰ ਉਹ ਜਾਤ ਪਾਤ ਤੋਂ ਉੱਪਰ ਉੱਠ ਕੇ ਕਰਦੇ ਸਨ। ਅਸੀਂ ਉਹਦੇ ਵਿੱਚ ਹੀ ਫਸੇ ਪਏ ਹਾਂ। ਅਸੀਂ ਉੱਥੇ ਨਹੀਂ ਜਾਣਾ, ਅਸੀਂ ਉੱਥੇ ਨਹੀਂ ਜਾਣਾ। ਜਿੱਥੇ ਤੁਹਾਨੂੰ ਵਧੀਆ ਢੰਗ ਨਾਲ ਇੱਜ਼ਤ ਬਰਕਰਾਰ ਹੈ, ਉੱਥੇ ਆਪਣਾ ਮੱਥਾ ਰਗੜੋ ਨਹੀਂ, ਐਵੇਂ ਥਾਂ ਥਾਂ ਤੇ ਨਾ ਰਗੜੋ। ਇੰਨਾ ਸਸਤਾ ਨਹੀਂ ਹੈ ਇਹ। ਇਸ ਮਸਤਕ ਤੇ ਜਿਹੜੇ ਸੰਗਤ ਹੈ, ਮਹਾਂਪੁਰਸ਼ਾਂ ਨੂੰ ਮੱਥਾ ਕਿੱਥੇ ਟੇਕਦੀ? ਚਰਨਾਂ ਦੇ ਵਿੱਚ।
ਮੱਥੇ ਤੇ ਕੀ ਹੈ ਕਿ ਅਸੀਂ